ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਇੱਕ ਬੁਲਟ ਦਾ ਸਪੈਸ਼ਲਿਸਟ ਮਿਸਤਰੀ ਲੈ ਕੇ ਆਏ ਹਾਂ, ਜਿਹੜੇ ਕਿ ਆਪਣੇ ਰਾਮਾਂ ਮੰਡੀ ਤੋਂ ਬਿਲੋਂਗ ਕਰਦੇ ਆ ਤੇ ਲੋਕਲ ਮਿਸਤਰੀ ਹੈ ਤੇ ਆਪਣੇ ਲੋਕਲ ਬੰਦਿਆਂ ਨੂੰ ਕੰਮ ਦਿਓ। ਦੇਖੀ ਤੇ ਵੀਡੀਓ ਜ਼ਰੂਰ ਦੇਖਿਓ ਕਿਵੇਂ ਬਣਾਇਆ ਮੋਟਰਸਾਈਕਲ। ਅਸੀਂ ਬਹੁਤ ਬੰਦਿਆਂ ਨੂੰ ਪੁੱਛਿਆ ਸੀ ਵੀ ਮੋਟਰਸਾਈਕਲ ਦਾ ਕੰਮ ਕਿੱਥੋਂ ਕਰਾਈਏ, ਤਾਂ ਬਹੁਤ ਬੰਦਿਆਂ ਨੇ ਦੂਰ ਦੂਰ ਦੱਸਿਆ, ਕਿਸੇ ਨੇ ਫਰੀਦਕੋਟ, ਕਿਸੇ ਨੇ ਮੋਗਾ। ਤਾਂ ਅਸੀਂ ਚਾਹੁੰਦੇ ਸੀ ਵੀ ਕਿ ਲੋਕਲ ਹੋਵੇ ਜਾਂ ਕੱਲ੍ਹ ਨੂੰ ਕਦੋਂ ਮਰਜ਼ੀ ਜਾ ਕੇ ਆਪਾਂ ਦੁਬਾਰੇ ਚੈੱਕ ਕਰਾ। ਬਾਕੀ ਤੁਸੀਂ ਦੇਖਿਓ ਵੀਡੀਓ ਨੂੰ ਚੰਗੀ ਤਰ੍ਹਾਂ ਵੀ ਕੰਮ ਕਿਵੇਂ ਹੋਇਆ ਤੇ ਪਹਿਲਾਂ ਕਿਹੋ ਜਿਹਾ ਸੀ ਮੋਟਰਸਾਈਕਲ ਤੇ ਹੁਣ ਕਿਹੋ ਜਿਹਾ। ਤੇ ਜਿਹੜੇ ਬਾਈ ਨੂੰ ਜਾਣਦੇ ਆ, ਬਾਈ ਤੋਂ ਕੰਮ ਕਰਾਇਆ, ਕੰਮ ਵਧੀਆ ਲੱਗਿਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੇ ਇਲਾਕੇ ਦੇ ਮਿਸਤਰੀ ਦਾ ਕੰਮ ਵਧੀਆ ਚੱਲ ਸਕੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਖੜੇ ਹਾਂ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਰਾਮਾਂ ਮੰਡੀ ਤੇ ਗੁਰੂ ਨਾਨਕ ਆਟੋ ਵਰਕਸ ਬਾਈ ਗੁਰਲਾਲ ਕੋਲੇ ਆਪਾਂ ਬੁਲਟ ਮੋਟਰਸਾਈਕਲ ਖੜਾ ਕੇ ਗਏ ਸੀਗੇ। ਇਹ ਹਾਲਤ ਦੇਖੋ ਜੀ ਮੋਟਰਸਾਈਕਲ ਦੀ।
ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਡਾ ਐਕਸੀਡੈਂਟ ਹੋਇਆ ਸੀ ਜਦੋਂ, ਉਦੋਂ ਦਾ ਇਹ ਖੜ੍ਹਾ ਹੀ ਹੈ ਤੇ ਡੱਲ ਹੋਇਆ ਪਿਆ ਬਿਲਕੁਲ, ਲਾਈਟ ਫੁੱਟ ਗਈ ਸੀ, ਕਾਫੀ ਕੰਮ ਕਰਾਉਣ ਵਾਲਾ, ਚੈਨ ਸੈੱਟ ਵਗੈਰਾ ਪੈਣ ਵਾਲਾ। ਤੇ ਬਾਈ ਗੁਰਲਾਲ ਕੋਲੇ ਛੱਡ ਕੇ ਜਾਂਦੇ ਹਾਂ। ਆਹ ਦੇਖੋ, ਆਹ ਹਾਲਤ ਹੈ ਇਹਦੀ। ਤੇ ਜਦੋਂ ਬਣ ਗਿਆ ਉਦੋਂ ਵੀ ਚੈੱਕ ਕਰੋ।
ਹਾਂਜੀ ਦੋਸਤੋ, ਆਪਾਂ ਗੁਰਲਾਲ ਮਿਸਤਰੀ ਕੋਲੇ ਆਏ ਸੀ ਤੇ ਬੁਲਟ ਦਾ ਕੰਮ ਕਰਾਉਣ ਵਾਸਤੇ, ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਮੋਟਰਸਾਈਕਲ ਦੀ ਬਣਾਤੀ ਗੱਲ ਕਿ ਕਿਵੇਂ ਆ। ਆਜੋ, ਬਣੇ ਰਹੋ ਵੀਡੀਓ ਐਂਡ ਤੱਕ। ਹਾਂਜੀ ਬਾਈ ਗੁਰਲਾਲ, ਹੋਰ ਠੀਕ ਠਾਕ ਹੋ?
ਹੋਰ ਜੀ ਬਾਈ ਡਾਕਟਰ ਸਾਹਿਬ ਠੀਕ ਹੋ? ਵਧੀਆ ਬਾਈ ਜੀ, ਵਧੀਆ।
ਵਧੀਆ। ਚਲ ਕਰਤਾ ਕਾਇਮ, ਲਿਆਤੀ ਜਵਾਨੀ ਤੇ।
ਹਾਂ ਬਾਈ, ਓਕੇ ਆ ਜਮਾਂ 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 ਦੁਬਾਰੇ ਜਵਾਨੀ ਲਿਆਤੀ।
ਹਾਂ, ਵਾਕਈ ਲੱਗਦਾ ਜਿਵੇਂ ਨਵਾਂ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ ਨਾ।
ਹਾਂ, ਹੋਰ ਐ ਬਣ ਗਈ ਗੱਲ ਬਾਈ।
ਅੱਛਾ, ਸਾਰਾ ਮਤਲਬ ਕਿ ਓਕੇ ਕਰਤਾ ਹੈ, ਓਕੇ ਦੀ ਰਿਪੋਰਟ।
ਹਾਂ, ਜਮਾਂ ਓਕੇ, ਸਰਵਿਸ ਹੋ ਗਈ, ਚੈਨ ਸੈੱਟ ਸਾਰਾ ਓਕੇ ਆ ਜਮਾਂ।
ਹਾਂ,
ਹੋਰ
ਵੀ ਹੁਣ ਅਸੀਂ ਲੰਮਾ ਕਈ ਵਾਰੀ ਖਿੱਚਦੀ ਕੋਈ, ਚਾਹੇ ਭਾਰਤ ਮਾਲਾ ਤੇ ਚੱਕਦੀ ਹੈ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਕੋਈ ਚੱਕ ਕੋਈ ਚੱਕਰ ਹੀ ਨਹੀਂ ਜੇ ਮਰਜੀ, ਕੋਈ ਚੱਕਰ ਹੀ ਨਹੀਂ, ਜਿੱਧਰ ਮਰਜ਼ੀ ਲੈ ਜਾਓ ਬਸ।
ਅੱਛਾ, ਵੀ ਵਾਕਈ ਵੀ ਪਤਾ ਲੱਗਦਾ ਵੀ ਗੁਰਲਾਲ ਦੇ ਹੱਥ ਲੱਗੇ ਆ ਹੈ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਸਭ ਓਕੇ ਆ ਜਮਾਂ।
ਤੇ ਕਰਕੇ ਦਿਖਾ ਸਟਾਰਟ ਫਿਰ ਹਨਾ। ਹੂੰ, ਦਿਨ ਦਾ ਮਣ ਕੇ ਹੈ।
ਦਾਣਾ ਕੱਲਾ ਕੱਲਾ ਦਾਣਾ।
ਓਕੇ ਆ ਜਮਾਂ, ਜਿਵੇਂ ਜਿੱਧਰ ਮਰਜ਼ੀ ਲੈ ਜਾਓ,
ਅੱਛਾ, ਕੋਈ ਦਿੱਕਤ ਨਹੀਂ।
ਕੋਈ ਚੱਕਰ ਹੀ ਨਹੀਂ। ਮੈਂ ਕਿਹਾ
ਹੂੰ ਬਾਕੀ ਕੋਈ ਗੱਲ ਨਹੀਂ, ਦੁਬਾਰੇ ਵੀ ਕੋਈ ਦਿੱਕਤ ਆਈ ਤਾਂ ਹਨਾ।
ਕੋਈ ਆਉਂਦੀ ਨਹੀਂ ਬਾਈ, ਬੇਫਿਕਰ ਹੋ ਜਾ। ਦੋ ਹਜ਼ਾਰ
ਗੁਰਲਾਲ, ਸਾਨੂੰ ਵੀ ਰਾਮੇਰ ਬਹੁਤ ਟਾਈਮ ਹੋ ਗਿਆ ਨਾ।
ਹੂੰ
ਪਹਿਲਾਂ ਜਿਵੇਂ ਇੱਥੇ ਹੋਰ ਬਹੁਤ ਮਿਸਤਰੀ ਸੀ ਬੁਲਟ ਦੇ, ਮੈਨੂੰ ਲੱਗਦਾ ਤੂੰ ਅੱਜ ਤੋਂ ਬਾਅਦ ਰਾਮਾਂ ਮੰਡੀ ਵੀ ਤੇਰਾ ਨੰਬਰ ਹੀ ਲੱਗਦਾ ਹਨਾ।
ਹਾਂ ਹਾਂ, ਦੋ ਹਜ਼ਾਰ ਅੱਠ ਚ ਦੁਕਾਨ ਕਰੀ ਆ ਬਾਈ ਆਪਾਂ ਇੱਥੇ।
ਅੱਛਾ,
ਹਾਂ, ਪਹਿਲਾਂ ਇੱਥੋਂ ਮੈਂ ਦੋ ਤਿੰਨ ਮਿਸਤਰੀ ਸੀ ਪਹਿਲਾਂ, ਗੀਤਾ ਹੋ ਗਿਆ ਜਿਵੇਂ, ਮਾਨ ਹੋ ਗਿਆ, ਉਹ ਕਰਦੇ ਹੁੰਦੇ ਸੀ।
ਹਾਂ, ਗੀਤਾ ਮਿਸਤਰੀ ਸਾਡਾ ਵੇਲੀ ਸੀ, ਅਸੀਂ ਦੋ ਤਿੰਨ ਮੋਟਰਸਾਈਕਲ ਤਿਆਰ ਕਰਵਾਏ ਗੀਤੇ ਤੋਂ ਤਾਂ।
ਹਾਂ, ਪਹਿਲਾਂ ਉਹ ਕਰਦੇ ਹੁੰਦੇ ਸੀ, ਉਹ ਆਪਣੇ ਸੀਨੀਅਰ ਸੀ ਬੰਦੇ, ਫਿਰ ਆਪਾਂ ਕਰਨ ਲੱਗ ਗਏ।
ਹਾਂ, ਅੱਛਾ। ਬਾਕੀ ਵੀ ਮੈਨੂੰ ਤਾਂ ਰਾਮਾਂ ਮੰਡੀ ਦੇ ਬੁਲਟਾਂ ਦਾ ਤੇਰੇ ਕੋਲ ਹੀ ਆਉਂਦਾ ਜ਼ਿਆਦਾਤਰ ਹਨਾ।
ਹਾਂ,
ਤੇ ਕਿੰਨੇ ਕੁ ਦਿਨ ਚ ਆ ਜਾਂਦੇ ਆ ਚਾਰ ਪੰਜ ਮੋਟਰਸਾਈਕਲ?
ਆਰਾਮ ਨਾਲ ਹੀ ਕੋਈ ਚਾਰ ਪੰਜ ਸਾਲ ਆ ਜਾਂਦੇ ਆਰਾਮ ਨਾਲ।
ਜਿਵੇਂ ਹੁਣ ਡਾਕਟਰ ਹੁੰਦੇ ਆ ਹੱਡੀਆਂ ਦਾ ਕੋਈ ਸਪੈਸ਼ਲਿਸਟ, ਕੋਈ ਅੱਖਾਂ ਦਾ ਨਾ, ਤੁਸੀਂ ਫਿਰ ਬੁਲਟ ਦੇ ਕੇ ਨਾਲ ਕੋਈ ਹੋਰ ਮਿਕਸ ਵੀ ਆ ਜਾਂਦਾ?
ਹਾਂ, ਸਾਰੇ ਰੂਟੀਨ ਵਾਈਜ਼ ਸਾਰੇ ਕੰਮ ਹੀ ਕਰਦੇ ਆ ਬਈ। ਬੁਲਟ ਦਾ ਊਂ ਕੰਮ ਜ਼ਿਆਦਾ ਆਪਣੇ ਕੋਲੇ, ਉਹ ਸਾਰੇ ਹੀ ਕਰ ਲੈਂਦੇ ਆ ਜਿੰਨੇ, ਮਤਲਬ ਛੋਟੇ ਮੋਟਰਸਾਈਕਲ ਵੀ ਆ, ਸਾਰਿਆਂ ਦਾ ਕਰੀਦਾ।
ਅੱਛਾ, ਤੇ ਅੱਛਾ ਵੀ ਇੰਜਨ ਤੋਂ ਲੈ ਕੇ ਰਮਿੰਗ ਸ਼ਮਿੰਗ ਦਾ ਸਾਰਾ ਮਤਲਬ ਕਿ।
ਹਾਂ, full ਆਲ ਵਰਕ ਡਨ, ਪੇਂਟ ਵਗੈਰਾ ਵੀ ਤਿਆਰ ਵੀ ਕਰਦੇ ਆ, ਕੋਈ ਰਬਿੰਗ ਪਾਲਿਸ਼ ਵਾਲਾ ਕੰਮ ਹੈ, ਸਰਵਿਸ ਹੈ।
ਅੱਛਾ ਅੱਛਾ। ਤੇ ਇਹ ਗੁਰਲਾਲ, ਇੱਕ ਜੇਕਰ ਪਾਰਟਸ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਹੁੰਦੀ ਇੱਥੇ ਲੈਣ ਕਰਨ ਦੀ?
ਨਾ ਨਾ, ਕੋਈ ਦਿੱਕਤ ਨਹੀਂ ਆਉਂਦੀ ਬਾਈ, ਮੰਗਵਾ ਲੈਂਦੇ ਆ, ਜੇ ਕੋਈ ਦਿੱਕਤ ਵੀ ਪੈਂਦੀ ਆਪਾਂ ਪਿੰਡੋਂ ਮੰਗਵਾ ਲੈਂਦੇ ਆ ਕੋਈ।
ਅੱਛਾ, ਵੀ ਬਾਕੀ ਤੁਹਾਡੇ ਲਿੰਕ ਹੈਗੇ ਆ, ਜੇਕਰ ਕੋਈ ਪਾਰਟਸ ਅੜਦਾ ਦਿੰਦਾ ਤੇ ਮੰਗਵਾ ਲੈਂਦੇ ਹੋ ਨਾ।
ਹਾਂ, ਬੱਸ ਤੇ ਮੰਗਵਾ ਲੈਂਦੇ ਆ ਨਾ। ਹਾਂ ਹਾਂ ਹਾਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਅੱਛਾ, ਤੇ ਆਪਣੀ ਇਹ ਲੋਕੇਸ਼ਨ ਵੀ ਦੱਸ ਦਿਓ ਨਾ, ਕਈ ਵਾਰੀ ਕਿਸੇ ਭਰਾ ਨੇ ਕੋਈ ਤੁਹਾਡੇ ਕੋਲੇ ਆਉਣਾ ਹੁੰਦਾ।
ਇਹ ਰਾਮਾਂ ਮੰਡੀ ਬੱਸ ਸਟੈਂਡ ਦੇ ਨੇੜੇ ਕੈਂਚੀਆਂ, ਆਪਣੇ ਸਾਹਮਣੇ ਹੈਗਾ ਗੁਰਦੀਪ ਫਰਨੀਚਰ ਹਾਊਸ, ਨਾਲ ਐਸ ਬੀ I the A T M ਹੈ ਕੈਂਚੀਆਂ ਤੇ। ਰਸਤਾ ਪੈਂਦਾ ਇੱਥੇ, ਇੱਕ ਕਾਲਿਆਂ ਵਾਲੀ ਨੂੰ ਸੜਕ ਜਾਂਦੀ ਹੈ, ਇੱਕ ਬਾਜ਼ਾਰ ਨੂੰ ਰਾਮਾਂ ਮੰਡੀ ਨੂੰ, ਇੱਕ ਰਿਫਾਈਨਰੀ ਨੂੰ, ਤੇ ਬੱਸ ਸਟੈਂਡ ਨੇੜੇ ਆ ਤਲਵੰਡੀ ਵਾਲਾ ਸਟਾਪ।
ਤੇ ਇੱਕ ਪੁਰਾਣੀ ਇੱਥੇ ਚੁੰਗੀ ਵੀ ਹੁੰਦੀ ਸੀ ਪਹਿਲਾਂ ਨਾ, ਪਿੱਪਲ ਥੱਲੇ ਆ ਤੇ ਇਹ ਉਹ ਆ।
ਹਾਂ, ਪਿੱਪਲ ਥੱਲੇ ਚੁੰਗੀ ਹੁੰਦੀ ਸੀ। ਹਾਂ, ਚੁੰਗੀ ਕੋਲੇ।
ਤੇ ਸਰਵਿਸ ਸਾਰੇ ਮੋਟਰਸਾਈਕਲਾਂ ਦੀ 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 ਆ।
ਹਾਂ, ਸਾਰਿਆਂ ਦੀ ਆਲ ਦਾ ਕੋਈ ਪਤਾ ਹੀ ਨਹੀਂ ਬਾਈ ਜਾਨ, ਗਿਣਤੀ ਕਰ
ਕਿੰਨੇ ਮੋਟਰਸਾਈਕਲ ਕਰਤੇ ਹੁਣ ਤੱਕ?
ਅੱਛਾ, ਕੋਈ ਰਿਕਾਰਡ ਹੀ ਹੈ ਨਹੀਂ ਬੁਲਟਾਂ ਦਾ ਤਾਂ ਹੈਂ।
ਕੋਈ ਰਿਕਾਰਡ ਹੀ ਨਹੀਂ ਹੈ।
ਅੱਛਾ, ਜਮਾਂ ਜੇ ਕੋਈ ਗੱਟੇ 'ਚ ਪਾ ਕੇ ਲਿਆ ਦੇ ਉਹ ਵੀ ਕਰਦਾ ਨੇ ਉਹ?
ਹਾਂ, ਗੱਟੇ ਜੋ ਮਰਜੀ।
ਅੱਛਾ।
ਅਸੀਂ ਨਾ ਇਹਦੀ ਫੋਟੋ ਪਾਈ ਸੀ ਵੀ ਕਿਹਦੋਂ ਕੋਲ ਸੈੱਟ ਕਰਾਈ ਗਈ, ਆਪਣਾ ਐਕਸੀਡੈਂਟ ਹੋ ਗਿਆ ਸੀਗਾ ਤੇ ਵੀ ਟੁੱਟ ਗਿਆ, ਇਹ ਕਿਹਦੋਂ ਕਰਾਈ ਗਈ।
ਹਾਂ
ਸਾਨੂੰ ਬਹੁਤ ਬੰਦਿਆਂ ਕਹਿੰਦੇ ਫਰੀਦਕੋਟ ਲੈ ਜਾਓ
ਹੂੰ
ਹਾਂ
ਜਾਂ ਇੱਧਰ ਗਾਹਾਂ ਦੂਰ ਦੂਰ। ਇਹ ਕਰਾਉਣਾ ਲੋਕਲ ਬੰਦੇ ਤੋਂ ਵੀ ਨੇੜੇ ਹੋਵੇ ਜਿਹੜਾ
ਹੂੰ
ਹਾਂ
ਜਿਵੇਂ ਰਾਮਾਂ ਮੰਡੀ 'ਚ ਤੇ ਸਾਨੂੰ ਇਹਨੇ ਤੇਰੀ ਦੱਸ ਪਾਈ ਸੀਗੀ ਆਪਣਾ
ਹਾਂ, ਉਹ ਫਿਰ ਹਾਂ ਲੋਕਲ।
ਸਾਨੂੰ ਕਮੈਂਟਾਂ ਦੇ ਵਿੱਚ ਕਈਆਂ ਦੇ ਨਾਂ ਆਏ ਸੀ, ਕਹਿੰਦੇ ਵੀ ਰਾਮਾਂ ਮੰਡੀ ਵਿੱਚ ਗੁਰਲਾਲ ਆ। ਮੈਂ ਇਹਨੂੰ ਕਿਹਾ ਮੈਂ ਗੁਰਲਾਲ ਬੰਦਾ ਆਪਣਾ ਜਾਣਕਾਰ ਆ ਬੰਦਾ ਵੀ, ਨਾਲੇ ਸਾਡੇ ਵੀ ਦਿਮਾਗ 'ਚ ਗੱਲ ਇਹ ਬਹਿ ਗਈ ਵੀ ਲੋਕਲ ਬੰਦੇ ਤੋਂ ਕੰਮ ਕਰਾਓ ਯਾਰ, ਕਦੇ ਦਿੱਕਤ ਵੀ ਆਉਂਦੀ ਆ ਤਾਂ ਕਦੋਂ ਮਰਜ਼ੀ ਜਾ ਕੇ ਆਪਾਂ ਚੈੱਕ ਕਰਵਾ ਲਈਏ ਨਾ।
ਹਾਂ ਹਾਂ, ਤਾਂ ਲੋਕਲ ਸਹੀ ਗੱਲ ਹੈ। ਹੁਣ ਵਾਰੀ ਵਾਰੀ ਦੂਰ ਜਾਣਾ ਵੀ ਔਖਾ ਬਈ, ਜੇ ਕੋਈ ਦਿੱਕਤ ਆਉਂਦੀ ਹੈ, ਲੋਕਲ ਬੰਦੇ ਕੋਲੇ ਸਹੀ ਆ ਜਾਂਦਾ ਬੰਦਾ, ਗੱਲ ਸੁਣ ਲੈਂਦਾ ਹੈ।
ਹਾਂ, ਛੇਤੀ ਆ ਜਾਂਦਾ ਬਿਲਕੁਲ। ਹਾਂ, ਬਾਕੀ ਸਾਡੀ ਤਮੰਨਾ ਵੀ ਐ ਸੀ ਵੀ ਇਹ ਕਹਿੰਦਾ ਭੁੱਲਰ ਕਹਿੰਦਾ ਵੀ ਆਪਾਂ ਯਾਰ ਕੰਮ ਵੀ ਲੋਕਲ ਕਰਾਉਣਾ ਤੇ ਮੋਟਰਸਾਈਕਲ ਸਾਰਾ ਓਰੀਜਨਲ ਆ ਗੁਰਲਾਲ ਇਹ ਹਾਲੇ ਤੱਕ ਇਹਦੇ 'ਚ।
ਇਹ ਚੱਕਰ। ਹਾਂ, ਕੋਈ ਚੀਜ਼ ਨਹੀਂ ਬਾਈ ਜੀ, ਕੋਈ ਉਹ ਨਹੀਂ। ਨਾਲੇ ਮੋਟਰਸਾਈਕਲ ਸਾਫ ਬਹੁਤ ਪਿਆ, ਜੈਨੂਅਨ ਹੈ, ਜਿਵੇਂ ਦੋ ਹਜ਼ਾਰ ਸੱਤ ਮਾਡਲ ਹੈ, ਬਹੁਤ ਓਰੀਜਨਲ ਮੋਟਰਸਾਈਕਲ ਪਿਆ ਹਜੇ ਤੱਕ ਇਹ।
ਹਾਂ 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 ਕੋਈ ਦੱਸ ਨਹੀਂ ਸਕਦਾ ਵੀ ਇਹ ਸੱਤ ਮਾਡਲ ਆ, ਹਨਾ।
ਹਾਂ, ਚਲਾਈ ਚਲੂਈ ਦਾ ਬਹੁਤ ਸਾਫ ਹੈ।
ਤੇ ਅਸੀਂ ਆਖਿਆ ਯਾਰ ਜੇ ਕਿਸੇ ਚਾਲੂ ਜੇ ਬੰਦੇ ਤੋਂ ਕੰਮ ਕਰਾ ਲਿਆ, ਕਿਤੇ ਜਾ ਕੇ ਖਲਿਆਤਾ ਬਾਹਰ ਜਿੱਥੇ ਦੱਸ ਪਾਤੀ ਹੈ ਨਾ, ਕੀ ਪਤਾ ਬੰਦਾ ਕਿਵੇਂ। ਹੁਣ ਤੈਨੂੰ ਤਾਂ ਅਸੀਂ ਜਾਣਦੇ ਆ, ਲੋਕਲ ਆ, ਵੀ ਤੈਨੂੰ ਤਾਂ ਖਿੱਚ ਕੇ ਕਹਿ ਵੀ ਦੇਵਾਂਗੇ।
ਹਾਂ, ਜਵਾਬਦਾਰੀ ਵੀ ਹੈ ਬਾਈ ਜੀ ਸਾਡੀ ਗੱਲ ਦੀ ਇਸ ਦੀ।
ਹਾਂ, ਹੁਣ ਬਾਹਰਲੇ ਬੰਦੇ ਨੂੰ ਐ ਨਹੀਂ ਪਤਾ ਵੀ ਯਾਰ ਕਿਵੇਂ ਆ, ਅਗਲਾ ਮੁੜ ਕੇ ਗੈਰੇਜ ਚਲਾ ਦੇ ਆਪਦੇ ਉੱਤੇ ਮਹੀਨਾ ਖੜਾ ਰਵੇ, ਮਹੀਨੇ 'ਚ ਜਿਹੜੀ ਮਾੜੀ ਮੋਟੀ ਜਰ ਪੈ ਜੇ ਇਹਨੂੰ ਮੁੜ ਕੇ ਫੇਰ ਜਾਬਾ।
ਹਾਂ
ਹੁਣ ਮੋਟਰਸਾਈਕਲ ਐਂ ਦੇਖਣ 'ਚ ਲੱਗਦਾ ਵੀ ਹਾਂ ਵਾਕਈ ਕੋਈ ਚੀਜ਼ ਖੜੀ ਆ। ਇੱਕ ਹੋਰ ਰਗੜ ਲਾਲ, ਤੂੰ ਇੱਥੇ ਦਸ ਬੰਦੇ ਸੱਦ ਲਾ, ਬੰਦੇ ਨੂੰ ਦਿਖਾ ਲੈ, ਬੰਦਾ ਜੱਜਮੈਂਟ ਨਹੀਂ ਕਰ ਸਕਦਾ ਮਾਡਲ ਕਿਹੜਾ ਮੋਟਰਸਾਈਕਲ ਇਹਦਾ ਦੱਸੇ ਤੋਂ।
ਹਾਂ, ਦੋ ਹਜ਼ਾਰ ਸੱਤ ਮਾਡਲ ਹੈ ਬਾਈ ਜੀ, ਸਾਫ ਬਹੁਤ ਪਿਆ ਹੈ।
ਹਾਂ, ਬਾਕੀ ਚੱਲਿਆ ਵੀ ਓਰੀਜਨਲ ਆ ਸਾਰਾ ਜਿੰਨਾ ਚੱਲਿਆ।
ਹਾਂ, ਸਾਰਾ ਚੱਲੇ ਹੀ ਹਜੇ ਤਾਈਂ, ਤੁਸੀਂ ਐ ਮੰਨ ਲਓ ਛੱਬੀ ਹਜ਼ਾਰ ਅੱਠ ਸੌ ਸਤਾਸੀ ਕਿਲੋਮੀਟਰ ਚੱਲਿਆ ਸਾਰਾ ਮੋਟਰਸਾਈਕਲ, ਕੋਈ ਛੇੜਖਾਨੀ ਨਹੀਂ।
ਹਾਂ, ਕੋਈ ਛੇੜਛਾੜ ਨਹੀਂ ਇਹਦੇ ਨਾਲ, ਕੁਛ ਨਹੀਂ ਆ, ਮਤਲਬ ਕਿ ਜਿੰਨਾ ਚੱਲਿਆ ਸਾਰਾ ਓਰੀਜਨਲ ਚੱਲਿਆ ਹੋਇਆ ਨਾ।
ਹਾਂ ਹਾਂ, ਉਹਦੇ ਟੈਪਟ ਕਵਰ ਵਾਲੇ ਜੈਨ ਵੀ ਨਾਲ ਦੇ ਸੀ, ਬਲੈਕ ਰੰਗ ਵਾਲੇ ਓਰੀਜਨਲ ਹੈ, ਕੋਈ ਉਹ ਨਹੀਂ।
ਹਾਂ,
ਉਹ ਜਿਹੜਾ ਉਹ ਅੰਦਰ ਖੜਾ
ਉਹ ਤਾਂ ਹਾਈਡ੍ਰੋਲਿਕ ਪਾਉਣੇ ਆ ਉਹਦੇ, ਹਾਈਡ੍ਰੋਲਿਕ
ਅੱਛਾ,
ਤੇ ਉਹ ਪਰੇ ਖੜਾ ਜਿਹੜਾ
ਉਹ ਸੀ ਡੀ ਹੰਡਰਡ ਤਿਆਰ ਕਰਿਆ।
ਉਹ ਵੀ ਦਿਖਾ ਕੇ ਆ ਜਾਓ,
ਹਾਂ,
ਇਹ ਕੌਣ ਜਿਹੜਾ ਸਪੈਸ਼ਲਿਸਟ ਆ।
ਹੋਰ ਕਿਹੜਾ ਤਿਆਰ ਕੀਤਾ। ਹਾਂ, ਕਈ ਵਾਰੀ ਕੋਈ ਭਰਾ ਹੋਰ ਵੀ ਤਿਆਰ ਕਰਨ ਲੱਗ ਜਾਂਦਾ।
ਹੂੰ
ਆ ਇੱਕ ਹੋਰ ਲਕੋਈ ਬੈਠਾ ਸੀ ਲੋਈ ਚ।
ਅੱਛਾ
ਇਹ ਤਿਆਰ ਕਰਕੇ ਤਾਂ ਬਾਈ ਸੀ ਡੀ ਹੰਡਰਡ।
ਯਾਰ, ਇਹ ਵੀ ਕੋਈ ਜੱਜਮੈਂਟ ਨਹੀਂ ਹੁੰਦੀ ਵੀ ਤਿਆਰ ਕਰਿਆ ਕਿ ਨਾਲ ਦੀ ਆ ਨਾ ਸਾਰਾ ਕੁਝ।
ਹਾਂ ਹਾਂ, ਐਂ ਕਾ ਬੁਲਟ ਤਿਆਰ ਕਰਨਾ ਪਿਆ ਚਾਸੀ, ਇਹ ਪੇਂਟ ਵਾਸਤੇ ਭੇਜਣਾ, ਇਹ ਜਲੰਧਰੋਂ ਕਰਾਉਣੇ ਨੇ ਕਸਟਮ ਪੇਂਟ ਵਾਲਿਆਂ ਤੋਂ ਆਪਾਂ।
ਅੱਛਾ ਅੱਛਾ, ਤੇ ਜਿਹੜੇ ਗਰਲਾ ਬੁਲਟ ਤਿਆਰ ਕਰਵਾਉਣੇ ਤੁਸੀਂ, ਇਹਨਾਂ ਦਾ ਫਿਰ ਕਿੱਥੋਂ ਕਰਵਾਉਣੇ ਜ਼ਿਆਦਾਤਰ?
ਇਹ ਜਲੰਧਰ ਕਸਟਮ ਪੇਂਟ ਵਾਲਿਆਂ ਤੋਂ ਬਾਈ ਜੀ ਪੇਂਟ ਕਰਵਾਉਣੇ ਆਪਾਂ।
ਅੱਛਾ, ਉਹਨਾਂ ਦਾ ਕੋਈ ਜ਼ਿਆਦਾ ਹੀ ਕੋਈ ਉਹ ਆ?
ਹਾਂ, ਉਹਨਾਂ ਦੀ ਕੁਆਲਿਟੀ ਬਹੁਤ ਆ ਬਾਈ ਜੀ ਪੇਂਟ ਦੀ।
ਅੱਛਾ, ਨਿਕਲ ਵਗੈਰਾ ਸਾਰਾ ਉਹਨਾਂ ਦਾ ਕਰਵਾਉਣੇ ਤੁਸੀਂ?
ਹੂੰ ਹਾਂ, ਨਿਕਲ ਨਹੀਂ, ਨਿਕਲ ਗੰਗਾ ਨਗਰੋਂ ਕਰਵਾਉਣੇ ਅਸੀਂ।
ਅੱਛਾ, ਇਹਦਾ ਖਰਚਾ ਬਹੁਤ ਪੈ ਜਾਂਦਾ ਹੋਊ ਯਾਰ ਨਾ, ਕਿਤੇ ਪਟਿਆਲਾ ਕਿੱਧਰ ਗੰਗਾ ਨਗਰ ਹਨਾ, ਭਕਾਈ ਬਹੁਤ ਹੋ ਜਾਂਦੀ ਆ।
ਹਾਂ, ਖਰਚਾ ਬਹੁਤ ਪੈ ਜਾਂਦਾ। ਹਾਂ, ਭਕਾਈ ਬਹੁਤ ਹੁੰਦੀ ਹੈ ਬਾਈ ਜੀ, ਟਾਈਮ ਲੱਗ ਜਾਂਦਾ ਦੋ ਦੋ ਡੇਢ ਡੇਢ ਮਹੀਨਾ ਹੈ।
ਹੂੰ, ਬਿਲਕੁਲ, ਵੀ ਦੋ ਮਹੀਨੇ ਤੋਂ ਬਾਅਦ ਜਾ ਕੇ ਫੁਲਕਾਰੀ ਦੇ ਦੇ ਭਾਵਾਂ ਦੀ ਬੰਦਾ।
ਹਾਂ, ਦੱਸ ਨਹੀਂ ਸਕਦਾ ਵੀ ਦੋ ਹਜ਼ਾਰ ਚੌਵੀ ਮਾਡਲ ਹੈ ਕਿ ਦੋ ਹਜ਼ਾਰ।
ਹਾਂ, ਇਹ ਕਿਹੜਾ ਮਾਡਲ ਆ, ਸਹੀ ਗੱਲ ਆ।
ਹਾਂ
ਸਾਨੂੰ ਤਾਂ ਆਪਦੇ ਮੋਟਰਸਾਈਕਲ ਦੀ ਪਹਿਚਾਣ ਆਈ, ਮੈਂ ਕਿਹਾ ਯਾਰ ਵਾਕਈ ਉਹੀ ਆ ਕਿ ਹੋਰ ਆ ਵਾਕਈ।
ਹਾਂ, ਬਾਕੀ ਟਾਈਮ ਲੱਗ ਹੀ ਜਾਂਦਾ ਬਾਈ, ਕੋਈ ਮੰਨ ਲਓ ਮਹੀਨਾ ਤਾਂ ਪੇਂਟ ਵਾਲੇ ਹੀ ਲਾ ਦਿੰਦੇ ਆ ਹੈਂ, ਫਿਰ ਕੋਈ ਦੋ ਦਿਨ ਫਿਟਿੰਗ ਤੇ ਲੱਗ ਜਾਂਦੇ ਆ ਹੈਂ, ਤਾਂ ਕਰਕੇ।
ਹਾਂ ਬਿਲਕੁਲ, ਹੂੰ, ਇਹ ਤਾਂ ਹੈ।
ਆਪਣਾ ਨੰਬਰ ਦੱਸ ਦਿਓ, ਕਿਸੇ ਨੂੰ ਕੰਟੈਕਟ ਕਰਨਾ ਹੋਵੇ ਪੁੱਛ
ਹਾਂ,
ਨੰਬਰ
ਲਾ ਮਾੜਾ ਜਿਹਾ ਆਵਾਜ਼ ਮਾਰ।
ਤੇ ਹਾਂ, ਆਪਣਾ ਕੰਟੈਕਟ ਨੰਬਰ ਦੱਸ ਦਿਓ ਆਪਣੇ ਭਰਾਵਾਂ ਨੂੰ, ਕਈ ਵਾਰੀ ਕੋਈ ਵੀ ਮੋਟਰਸਾਈਕਲ ਬੁਲਟ ਦਾ ਕੋਈ ਸਪੈਸ਼ਲਿਸਟ ਕੰਮ ਕਰਾਉਣਾ ਹੋਵੇ ਨਾ ਤੁਹਾਡੇ ਤੋਂ, ਜਾਂ ਕੋਈ ਤਿਆਰ ਕਰਾਉਣਾ ਹੋਵੇ।
ਨੰਬਰ ਹੈਗਾ ਆਪਣਾ ਨੜੇ ਹਾਂ, ਆਪਣਾ ਨੰਬਰ ਹੈਗਾ ਨੜਿਨਵੇਂ ਅਠਾਸੀ ਪੱਚੀ ਇਕੱਤੀ ਇਕੱਤੀ, ਨੜਿਨਵੇਂ ਅਠਾਸੀ ਪੱਚੀ ਇਕੱਤੀ ਇਕੱਤੀ ਬਾਈ ਜੀ।
ਤੇ ਐਤਵਾਰ ਨੂੰ ਵੀ ਦੁਕਾਨ ਓਪਨ ਹੁੰਦੀ ਆ?
ਹਾਂ, ਲਾਸਟ ਵਾਲੇ ਐਤਵਾਰ ਨੂੰ ਬਾਈ ਜੀ ਉਹ ਹੁੰਦੀ ਹੈ ਬੰਦ, ਬਾਕੀ ਰੈਗੂਲਰ।
ਅੱਛਾ, ਤੇ ਗਰਲਾਲ ਜੇਕਰ ਕੋਈ ਭਰਾ ਘਰੋਂ ਵੀ ਸਰਵਿਸ ਲੈਣੀ ਚਾਹੁੰਦਾ ਹੋਵੇ ਮੋਟਰਸਾਈਕਲ ਦੀ, ਘਰੇ ਜਾ ਕੇ ਵੀ ਕਰੇ ਆਉਣਗੇ?
ਹਾਂ ਹਾਂ, ਕਰ ਦਿੰਦੇ ਆ ਬਾਈ। ਹਾਂ, ਘਰੇ ਨਹੀਂ, ਉੱਥੋਂ ਲੈ ਆ ਕੇ ਛੱਡ ਦਿੰਦੇ ਆ ਕਰਕੇ।
ਅੱਛਾ, ਠੀਕ ਆ, ਚਲੋ ਠੀਕ ਆ ਬਈ ਗਰਲਾਲ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਹਾਂ, ਠੀਕ ਹੈ ਜੀ ਬਾਈ, ਡਾਕਟਰ ਸਾਹਿਬ ਬਹੁਤ ਬਹੁਤ ਠੀਕ ਹੈ।
ਬਾਕੀ ਚਲਾਉਣੇ ਆ ਹਨਾ, ਤੇ
ਹਾਂ ਹਾਂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ।
ਚਲੋ ਸਤਿ ਸ਼੍ਰੀ ਅਕਾਲ ਦੋਸਤੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਲਓ ਜੀ, ਖੇਤ ਆ ਗਏ ਤੇ ਚਲਾ ਕੇ ਦੇਖਦੇ ਆ ਮੁੰਡੇ ਕਹਿੰਦੇ ਕਿਵੇਂ ਬਣਿਆ।
ਪਤਾ ਲੱਗਦਾ ਵੀ ਮੋਟਰਸਾਈਕਲ ਮੋਟਰਸਾਈਕਲ ਲੱਗਿਆ ਹੈਗਾ।
ਮੈਂ ਤਾਂ ਉਹਨੇ ਕਿਹਾ ਕਹਿੰਦਾ
ਮੱਥਾ ਮੁੱਥਾ ਟੇਕ ਲਾ।